ਜੇ ਇੰਸਪੈਕਟਰ ਨਮਨੂਦ ਖੋਕਰ ਦੁਆਰਾ ਬਣਾਈਆਂ ਜਾ ਰਹੀਆਂ ਸ਼ਹਿਰ ਵਾਲੇ ਏਰੀਆ ਜਿੱਥੇ ਗਲ ਪੈਂਡਿੰਗ ਦਾ ਇਨਸਾਫ ਨਗਰ ਨਿਗਮ ਪਾਰਟੀਸ਼ਨ ਕਮਿਸ਼ਨੇ ਸਾਹਬ ਨਹੀਂ ਕੀਤਾ ਤਾਂ ਮਜਬੂਰ ਸਾਨੂੰ ਲੋਕਪਾਲ ਦੀ ਅਦਾਲਤ ਚ ਜਾਣਾ ਪਏਗਾ ਦੋਸਤ ਅੱਜ ਅਸੀਂ ਸਾਰੇ ਜਣੇ ਜ਼ੋਨ ਡੀ ਦੇ ਬਾਹਰ ਜਿਹੜੇ ਖੜੇ ਆ ਲੁਧਿਆਣਾ ਸ਼ਹਿਰ ਦੇ ਉਹ ਨਾਗਰਿਕ ਹੈ ਜਿਹੜੇ ਅੱਜ ਖੁਸ਼ੀ ਦੇ ਵਿੱਚ ਬੈਂਡ ਨਹੀਂ ਇੱਥੇ বাজਾਰੇ ਇਹ ਦੁੱਖ ਹੈ ਤਕਲੀਫ ਹੈ ਅੱਜ ਇਹ ਬੈਂਡ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ ਇਹ ਨਗਰ ਨਿਗਮ ਲੁਧਿਆਣਾ ਨੂੰ ਕਾਰਪੋਰੇਸ਼ਨ ਨੂੰ ਅੱਜ ਜਗਾਉਣ ਲਈ ਇੱਥੇ ਪਹੁੰਚੇ ਆ ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਇੱਕ ਮੈਮੋਰੰਡਮ ਦੇਣ ਆਏ ਆ ਕਿ ਕਮਿਸ਼ਨਰ ਸਾਹਿਬ ਤੁਹਾਡੇ ਨਗਰ ਨਿਗਮ ਕਾਰਪੋਰੇਸ਼ਨ ਦੇ A ਜ਼ੋਨ ਦੇ ਵਿੱਚ ਇੱਕ ਇਨਸਪੈਕਟਰ ਜਿੰਦੀ ਕੰਪਲੇਂਟ ਬੀਤੇ ਦਿਨੋਂ ਵੀ ਕੀਤੀ ਉਸ ਤੋਂ ਪਹਿਲਾਂ ਵੀ ਉਹਦੀ ਕੰਪਲੇਂਟ ਵਿਜੀਲੈਂਸ ਆਲਰੇਡੀ 152 ਨਜਾਇਜ਼ ਬਿਲਡਿੰਗਾਂ ਦੀ ਕੰਪਲੇਂਟ ਉਸ ਇਨਸਪੈਕਟਰ ਦੇ ਖਿਲਾਫ ਚੱਲਦੀ ਪਈ ਹੈ ਆ ਤੁਸੀਂ ਦੇਖ ਸਕਦੇ ਹੋ ਆ ਮੇਰੇ ਹੱਥ ਵਿੱਚ ਜਿਹੜੇ ਡਾਕੂਮੈਂਟਸ ਹੈਗੇ ਆ ਆ ਸਾਰੇ ਡਾਕੂਮੈਂਟਸ ਮੈਂ ਤੁਹਾਨੂੰ ਦਿਖਾਣਾ ਚਾਹਾਂ ਆ ਤੁਸੀਂ ਦੇਖੋ ਇਸ ਤੋਂ ਪਹਿਲਾਂ ਇਸੇ ਇਨਸਪੈਕਟਰ ਦੇ ਖਿਲਾਫ ਆ ਡਾਇਰੀ ਨੰਬਰ ਇਲੀਗਲ ਬਿਲਡਿੰਗਾਂ ਦੇ ਵਿੱਚ 11754 ਲਗਾਇਆ ਗਿਆ ਇਹ ਲਗਾਇਆ ਗਿਆ ਨਗਰ ਨਿਗਮ ਕਾਰਪੋਰੇਸ਼ਨ ਵੱਲੋਂ ਉਸ ਤੋਂ ਬਾਅਦ ਲੋਕਲ ਬਾਡੀ ਸੈਕਟਰੀ ਵੱਲੋਂ ਜਦੋਂ ਕੰਪਲੇਂਟ ਇਹਨੂੰ ਦਿੱਤੀ ਗਈ ਤਾਂ ਉਹਨਾਂ ਵੱ ਫਿਰ ਬਿਜ਼ਨਸ ਸੀਵੀਓ ਵੱਲੋਂ ਡਾਇਰੀ ਨੰਬਰ ਲਗਾਇਆ ਗਿਆ 3463 ਆ ਤੁਸੀਂ ਦੇਖ ਸਕਦੇ ਹੋ ਡਾਇਰੈਕਟਰ ਵੱਲੋਂ ਲੋਕਲ ਬਾਡੀ ਦੇ ਜਿਹੜੇ ਡਾਇਰੈਕਟਰ ਸਾਹਿਬ ਹੈ ਉਹਨਾਂ ਵੱਲੋਂ ਡਾਇਰੀ ਨੰਬਰ ਲਗਾਇਆ ਗਿਆ 9326 ਸੋ ਇਹ ਕੰਪਲੀਟਾ ਇੱਕੋ ਇੱਕ ਨਗਰ ਨਿਗਮ ਕਾਰਪੋਰੇਸ਼ਨ ਦਾ ਜਿਹੜਾ ਚਲੋ ਮੰਨ ਲੈਂਦੇ ਆ ਕਿ ਹਲੇ ਤੱਕ ਜਾਂਚ ਚੱਲਦੀ ਪਈ ਹੈ ਲੇਕਿਨ ਜਾਂਚ ਚੱਲਣ ਦੇ ਦੌਰਾਨ ਵੀ ਉਸ ਇੰਸਪੈਕਟਰ ਨੂੰ ਸਸਪੈਂਡ ਕਰਨ ਦੀ ਬਜਾਏ ਉਸ ਇੰਸਪੈਕਟਰ ਤੋਂ ਤਿੰਨ ਦੋਨਾਂ ਦਾ ਚਾਰਜ ਦੀ ਬਜਾਏ ਤਿੰਨ ਦੋਨਾਂ ਦਾ ਚਾਰਜ ਦੀ ਬਜਾਏ ਉਸ ਇੰਸਪੈਕਟਰ ਦੇ ਕੋਲ ਦੋ ਜ਼ੋਨ ਦਾ ਚਾਰਜ ਖੋਲ ਦਿੱਤਾ ਗਿਆ ਜਦ ਕਿ ਉਹਨੂੰ ਸਸਪੈਂਡ ਕਰਨਾ ਚਾਹੀਦਾ ਸੀ ਇੱਕ ਜ਼ੋਨ ਦਾ ਚਾਰਜ ਦੇ ਦੇਣਾ ਦੋ ਦਾ ਖੋਲ ਲੈਣਾ ਇਹ ਉਹਨੂੰ ਬਚਾਣਾ ਵੈ ਜਾਂ ਉਹਨੂੰ ਸਜ਼ਾ ਵੈ ਮੇਰੇ ਹਿਸਾਬ ਦੇ ਨਾਲ ਤੋ ਉਹਨੂੰ ਬਚਾਣਾ ਵੈ ਆਖਿਰ ਕੌਣ ਬਚਾਣਾ ਜਾਂਦਾ ਵੈ ਉਸ ਪ੍ਰਸ਼ਟ ਇੰਸਪੈਕਟਰ ਨੂੰ ਉਹ ਇੰਸਪੈਕਟਰ ਨੂੰ ਬੜਾਵਾ ਦਿੱਤਾ ਜਾ ਰਿਹਾ ਔਰ ਇਸੇ ਬੜਾਵੇ ਦਾ ਨਤੀਜਾ ਵੈ ਕਿ ਅੱਜ ਇਹ ਦੁਕਾਨਦਾਰ ਇੱਥੇ ਇਕੱਠੇ ਹੋਏ ਹੋਏ ਐ ਅੱਜ ਪਿੰਡੀ ਗਲੀ ਦੇ ਵਿੱਚ ਲੈ ਪਿੰਡੀ ਗਲੀ ਤੋਂ ਲੈ ਕੇ ਅੱਜ ਕਰੀਮਪੁਰਾ ਅੱਜ ਮੋਟਪੁਰਾ ਅੱਜ ਸਾਰੇ ਏਰੀਆ ਦੇ ਵਿੱਚ ਨਜਾਇਜ਼ ਬਿਲਡਿੰਗਾਂ ਉਸੇ ਇਕਲੋਤੇ ਇਨਸਪੈਕਟਰ ਦੇ ਏਰੀਆ ਦੇ ਵਿੱਚ ਬਣਦੀਆਂ ਪਈਆਂ ਵੈ ਤੁਸੀਂ ਹੁਣ ਵੀ ਜਾ ਕੇ ਦੇਖ ਲਓ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਆਪਣੇ ਨਗਰ ਨਿਗਮ ਦੇ ਆਦਰਨੀਏ ਕਮਿਸ਼ਨਰ ਅਦਿੱਤ ਦੇਚਵਾਲ ਸਾਹਿਬ ਤੋਂ ਕਿ ਦੇਚਵਾਲ ਸਾਹਿਬ ਐਫ ਏ ਆਰ ਕੀ ਹੁੰਦਾ ਐ ਐਫ ਏ ਆਰ ਜੇ ਨਹੀਂ ਪਤਾ ਨਗਰ ਨਿਗਮ ਤੋਂ ਮੈਂ ਦੱਸ ਦਿੰਦਾ ਐਫ ਆਰ ਦਾ ਮਤਲਬ ਹੁੰਦਾ ਫਲੋਰ ਏਰੀਆ ਰੇਸ਼ੋ ਜੀ ਹਾਂ ਫਲੋਰ ਏਰੀਆ ਰੇਸ਼ੋ ਨਗਰ ਨਿਗਮ ਦੀ ਧਾਰਾ 1976 ਦੀ ਐਕਟ ਦੇ ਹਿਸਾਬ ਦੇ ਨਾਲ ਐਫ ਆਰ ਐਫ ਆਰ ਯਾਨੀ ਕਿ 125 ਗਜ ਤੋਂ ਘੱਟ ਜੇ ਕੋਈ ਬਿਲਡਿੰਗ ਬਣਦੀ ਪਈ ਹੈ 125 ਗਜ ਤੋਂ ਘੱਟ ਜੇ ਕੋਈ ਬਿਲਡਿੰਗ ਬਣਦੀ ਪਈ ਹੈਗੀ ਹੈ ਤਾਂ ਉਹ ਮੰਜ਼ਲ ਉਹ ਬਿਲਡਿੰਗ ਸਿਰਫ ਔਰ ਸਿਰਫ ਡੇਢ ਮੰਜ਼ਲ ਬਣ ਸਕਦੀ ਹੈ ਲੇਕਿਨ ਅਸੀਂ ਜਿਹੜੀ ਬਿਲਡਿੰਗਾਂ ਦੀ ਕੰਪਲੀਟਾ ਕਰਦੇ ਪਏ ਆ ਇਹ ਚਾਰ ਚਾਰ ਪੰਜ ਪੰਜ ਮੰਜ਼ਲਾ ਬਿਲਡਿੰਗਾਂ ਬਣਦੀਆਂ ਪਈਆਂ ਸੋਚ ਕੇ ਦੇਖੋ ਸ਼ਹਿਰ ਦਾ ਏਰੀਆ ਵੈ 125 ਤੋਂ ਉੱਪਰ ਜਿਆਦਾ ਏਰੀਆ ਦੀ ਦੁਕਾਨਾਂ ਬਿਲਡਿੰਗਾਂ ਹੈ ਹੀ ਨਹੀਂ ਐ ਤੇ ਜੇ 125 ਤੋਂ ਜਿਆਦਾ ਏਰੀਆ ਦੀ ਬਿਲਡਿੰਗ ਕੋਈ ਬਣਦੀ ਹੈ ਤਾਂ ਉਹਨੂੰ ਘੱਟੋ ਘੱਟ 15 ਫੁੱਟ ਫਰੰਟ ਤੋਂ ਫਰੰਟ ਸਾਈਡ ਲਾਈਨ ਜਿਹਨੂੰ ਕਹਿੰਦੇ ਐ ਫਰੰਟ ਸਾਈਡ ਲਾਈਨ ਛੱਡਣੀ ਪੈਂਦੀ ਐ ਕਿ ਛੱਡਦੇ ਪਏ ਮੈਂ ਪੁੱਛਣਾ ਚਾਹਨਾ ਪ੍ਰਵੀਨ ਸਿੰਘਲਾ ਜੀ ਨੂੰ ਮੈਂ ਪੁੱਛਣਾ ਚਾਹਨਾ ਬੇਦੀ ਸਾਹਿਬ ਨੂੰ ਏਡੀਪੀ ਸਾਹਿਬ ਨੂੰ ਮੈਂ ਪੁੱਛਣਾ ਚਾਹਨਾ ਇਸ ਮਹਾਨ ਇਨਸਪੈਕਟਰ ਨੂੰ ਜਿਹੜਾ ਇਲੈਗਲ ਬਿਲਡਿੰਗਾਂ ਬਣਾਉਂਦਾ ਪਿਆ ਕਈ ਚੈਨਲਾਂ ਤੇ ਪਿਛਲੇ ਹਫਤੇ ਹੜੇ ਕੁਝ ਬਿਲਡਿੰਗ ਔਰ ਫੇਰ ਹੁਣ ਅੱਜ ਫੇਰ ਹੁਣ ਕਦੀ ਕਿਸ ਏਰੀਆ 'ਚ ਕਦੀ ਕਿਸ ਏਰੀਆ 'ਚ ਕਦੀ ਕਿਸ ਏਰੀਆ 'ਚ ਲੇਕਿਨ ਇਨਸਪੈਕਟਰ ਇੱਕੋ ਹੀ ਹੈ ਨਵਨੀਤ ਖੋਕਰ ਜੰਦੇ ਏਰੀਏ 'ਚ ਨਜਾਇਜ਼ ਬਿਲਡਿੰਗਾਂ ਬਣਦੀਆਂ ਪਈਆਂ ਹੋਵੇ ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਨਗਰ ਨਿਗਮ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਮੈਮੋਰੰਡਮ ਦੇਣ ਵਾਸਤੇ ਕਿ ਜੇ ਨਗਰ ਨਿਗਮ ਕਾਰਪੋਰੇਸ਼ਨ ਦੇ ਇੱਕ ਇਨਸਪੈਕਟਰ ਨੇ ਬੀਤੇ ਵੀ ਦਿਨੋਂ ਮੈਨੂੰ ਹਲੇ ਤੱਕ ਯਾਦ ਹੈ ਕਿ ਕਿ ਇਨਸਪੈਕਟਰ ਨੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਨਗਰ ਨਿਗਮ ਕਾਰਪੋਰੇਸ਼ਨ ਦੇ ਬਿਲਡਿੰਗ ਪਲਾਨ ਦੇ ਇਨਸਪੈਕਟਰ ਨੇ ਇੱਕ ਗਲਤ ਰਸੀਦ ਕੱਟ ਪਤਾ ਨਹੀਂ ਕੱਟੀ ਵੀ ਹੈ ਨਹੀਂ ਕੱਟੀ ਲੇਕਿਨ ਉਹਨੂੰ 4 ਮਹੀਨੇ ਵਾਸਤੇ ਇੱਥੇ ਅੰਦਰ ਦਫਤਰ ਦੇ ਵਿੱਚ ਬਿਠਾਤਾ ਗਿਆ ਜੇ ਉਸ ਇੰਸਪੈਕਟਰ ਨੂੰ ਜਿਹਨੇ ਰਸੀਦ ਕੱਟੀ ਹੈ ਨਹੀਂ ਕੱਟੀ 4 ਮਹੀਨੇ ਦਫਤਰ ਬਿਠਾ ਜਾ ਸਕਦਾ ਤਾਂ ਇੰਸਪੈਕਟਰ ਤਾਂ ਨਜਾਇਜ਼ ਹੋਟਲ ਬਣਾਉਂਦਾ ਪਿਆ ਬਿਲਡਿੰਗਾਂ ਬਣਾਉਂਦਾ ਪਿਆ ਵਾ ਆ ਸਬੂਤ ਤੁਹਾਡੇ ਸਾਹਮਣੇ ਹੈ ਕੰਪਲੀਟਾ ਤੁਹਾਡੇ ਸਾਹਮਣੇ ਹੈ ਲੇਕਿਨ ਉਸ ਦੇ ਬਾਵਜੂਦ ਉਹਨੂੰ ਸਸਪੈਂਡ ਕਰਨ ਦੀ ਬਜਾਏ ਉਹਨੂੰ ਅੰਦਰ ਬਿਠਾਣ ਦੀ ਬਜਾਏ ਉਹਦੇ ਕਾਰਵਾਈ ਕਰਨ ਦੀ ਬਜਾਏ ਉਹਨੂੰ ਜਵਾਈ ਕਿਉਂ ਬਣਾਇਆ ਹੋਇਆ ਹੈ ਨਗਰ ਨਿਕਲ ਨੂੰ ਸਿੱਧੇ ਤੌਰ ਤੇ ਹੈ ਕਿ ਉਹਨੂੰ ਬਚਾਇਆ ਜਾ ਰਿਹਾ ਹੈ ਕੌਣ ਹੈ ਬਚਾਉਣ ਵਾਲਾ ਦੇਖੋ ਐਮ ਐਲ ਏ ਸਾਹਿਬ ਕੋਲ ਮੈਂ ਤਾਂ ਨਹੀਂ ਗਿਆ ਲੇਕਿਨ ਆਵਾਜ਼ਾਂ ਮੈਨੂੰ ਹਾਲ ਤੱਕ ਪਤਾ ਨਹੀਂ ਹੈ ਗਈਆਂ ਕਿ ਨਹੀਂ ਗਈਆਂ ਲੇਕਿਨ ਹਾਂ ਤੁਹਾਡੇ ਚੈਨਲ ਰਾਹੀਂ ਮੈਂ ਕਲਪਰ ਕਰਨਾ ਚਾਹਾਂਗਾ ਮੈਂ ਸ਼ੋਕ ਪ੍ਰੈਸ਼ਰ ਪੱਪੀ ਐਮ ਐਲ ਏ ਸਾਹਿਬ ਨੂੰ ਪਿਛਲੇ 20 30 ਸਾਲਾਂ ਤੋਂ ਜਾਣਦਾ ਨਿਹਾਇਤ ਹੀ ਇਮਾਨਦਾਰ ਔਰ ਲੋਕਾਂ ਲਈ ਕੰਮ ਕਰਨ ਵਾਲਾ ਆਦਮੀ ਹੈ ਮੈਂ ਲਿਖ ਕੇ ਕਾਗਜ਼ ਤੇ ਨਹੀਂ ਮੈਂ ਸਟੈਂਪ ਤੇ ਲਿਖ ਕੇ ਦੇਣ ਨੂੰ ਤਿਆਰ ਆ ਉਹਨਾਂ ਵਰਗਾ ਸ਼ਖਸ ਜਿਹੜਾ ਇਨਸਾਫ ਪਸੰਦ ਹੈ ਜਿਹੜਾ ਨਜਾਇਜ਼ ਕੰਮ ਕਦੀ ਹੋਣ ਹੀ ਨਹੀਂ ਦਿੰਦਾ ਨਾ ਹੋਣ ਦੇਗਾ ਸ਼ਾਇਦ ਉਸ ਇਨਸਾਨ ਨੂੰ ਪਤਾ ਹੀ ਨਹੀਂ ਹੈਗਾ ਕਿ ਇਹ ਇੰਸਪੈਕਟਰ ਉਹਨਾਂ ਦੇ ਏਰੀਆ 'ਚ ਕਰਦਾ ਕੀ ਪਿਆ ਵਾ ਬੀਤੇ ਦਿਨੋਂ ਹਰਿਆਣੇ 'ਚ ਇਲੈਕਸ਼ਨ ਸ਼ਾਇਦ ਬਾਹਰ ਹੋਣ ਜਿਸ ਦਿਨ ਲekin ਜਿਸ ਦਿਨ ਉਹਨਾਂ ਨੂੰ ਪਤਾ ਚੱਲ ਗਿਆ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਉਸ ਏਰੀਆ ਦੇ ਐਮਰਡਾ ਸਾਹਿਬ ਨੇ ਇਹ ਵੀਡੀਓ ਦੇਖ ਲਈ ਜਾਂ ਅਖਬਾਰ 'ਚ ਛਪੀ ਇਹ ਖਬਰ ਪੜ੍ਹ ਲਈ ਤਾਂ ਉਸ ਇੰਸਪੈਕਟਰ ਦਾ ਮੈਂ ਫੇਰ ਕਹਿੰਦਾ ਮੈਂ ਲਿਖ ਕੇ ਦੇਣਾ ਕੋਰੇ ਕਾਗਜ਼ ਦੇ ਉੱ ਉਹ ਉਸ ਵੈਕਟਰ ਦਾ ਸਸਪੈਂਡ ਦਾ ਖੋਣ ਤੋਂ ਪਹਿਲੇ ਦਾ ਆਖਰੀ ਦਿਨ ਹੋਏਗਾ ਕਿਉਂਕਿ ਉਸ ਏਰੀਆ ਦਾ ਐਮ.ਐਲ.ਏ. ਨਜਾਇਜ਼ ਕੰਮ ਕਦੀ ਨਹੀਂ ਹੋਣ ਦੇਗਾ ਆਪਣੇ ਏਰੀਏ ਦੇ ਵਿੱਚ ਔਰ ਇੱਕ ਗੱਲ ਹੋਰ ਮੈਂ ਕਹਿਣਾ ਚਾਹਨਾ ਭਗਵੰਤਪਨ ਸਾਹਿਬ ਨੂੰ ਭਗਵੰਤਪਨ ਸਾਹਿਬ 742 ਕਿਤੇ ਹੋਲਡਿੰਗ ਪੜੀ ਸੀ ਕਿ ਤੁਹਾਡੇ ਪੰਜਾਬ ਦੇ ਵਿੱਚ ਭ੍ਰਸ਼ਟਾਚਾਰੀ ਤੁਹਾਡੀ ਸਰਕਾਰ ਵੱਲੋਂ ਖੜੇ ਗਏ 43ਵਾਂ ਅਸੀਂ ਫੜਾਣੇ ਪਏ ਆ ਸਬੂਤ ਸਾਡੇ ਕੋਲ ਹੈ ਲੇਕਿਨ ਅੱਜ ਨਗਰ ਨਿਗਮ ਕਾਰਪੋਰੇਸ਼ਨ ਦੇ ਅਧਿਕਾਰੀ ਉਹਨੂੰ ਬਚਾਣ ਲੱਗੇ ਹੋਏ ਲੇਕਿਨ ਉਹ ਬਚੇਗਾ ਨਹੀਂ ਦੋਸਤ ਕਿਉਂਕਿ ਮੇਰਾ ਵਕੀਲ ਅਸੀਂ ਸਾਰੇ ਮਿਲ ਕੇ ਲੋਕਪਾਲ ਦੇ ਅਦਾਲਤ ਦੇ ਵਿੱਚ ਅਸੀਂ ਜਾਣ ਲਾ ਰਹੇ ਆ ਤੇ ਇਹ ਕੰਪਲੀਟਾਂ ਇਹ ਸਾਰੀਆਂ ਜਿਹੜੀਆਂ ਹੈਗੀਆਂ ਐ ਡਾਇਰੀ ਨੰਬਰ ਇਹ ਦਰਖਾਸਤਾ ਇਹ ਜੋ ਜੋ ਅਸੀਂ ਦਿੱਤੀਆਂ ਹੋਈਆਂ ਵੈ ਇਹ ਅਖਬਾਰ ਜਿਹੜੇ ਸੱਚ ਬੋਲਦੇ ਪਏ ਐ ਖੁਦ ਪੁਰਾਣੇ ਕਮਿਸ਼ਨਰ ਸੰਦੀਪ ਪ੍ਰਿਸ਼ੀ ਜੀ ਨੇ ਮੰਨਿਆ ਉਹਨਾਂ ਦਾ ਬਿਆਨ ਮੇਰੇ ਕੋਲ ਹੈਗਾ ਵੈ ਕਿ ਹਾਂ ਗੌਰਵ ਅਸੀਂ ਜਾਂਚ ਕਰ ਲਈ ਐ ਪ੍ਰਵੀਨ ਸਿੰਘਲਾ ਜੀ ਦੇ ਥਰੂ ਮੈਂ ਜਾਂਚ ਕਰਾਈ ਐ ਐਮਟੀਬੀ ਦੇ ਖਰਾਬ ਉਹਦੇ ਵਿੱਚ ਉਹ ਦੋਸ਼ੀ ਪਾਇਆ ਗਿਆ ਵੈ ਤੇ ਅਸੀਂ ਇਸ ਦੋਸ਼ੀ ਇੰਸਪੈਕਟਰ ਨੂੰ ਬਖਸ਼ਾਂਗੇ ਨਹੀਂ ਉਸ ਦੌਰਾਨ ਬਦਲੀ ਹੋ ਜਾਂਦੀ ਐ ਨਵੇਂ ਆ ਜਾਂਦੇ ਐ ਕਮਿਸ਼ਨਰ ਸਾਹਿਬ ਉਹਨਾਂ ਨੂੰ ਮਿਲਿਆ ਜਾਂਦਾ ਉਹਨਾਂ ਨੂੰ ਵੀ ਦਰਖਾਸਤ ਦਿੱਤੀ ਜਾਂਦੀ ਹੈ ਅੱਜ 15 20 ਦਿਨ ਹੋ ਚੁੱਕੇ ਹੋਏ ਆ ਲੇਕਿਨ ਜਾਂਚ ਦੇ ਨਾਮ ਤੇ ਗੋਗਲੋ ਮਿੱਟੀ ਚਾੜੀ ਹੈ ਲੇਕਿਨ ਉਹ ਇੰਸਪੈਕਟਰ ਦਾ ਮਨੋਵਲ ਵਧਾ ਪੈ ਰਿਹਾ ਉਹ ਮਨੋਵਲ ਵਧਨ ਦੇ ਨਤੀਜਾ ਵੈ ਕਿ ਅੱਜ ਇਹ ਲੋਕ ਇੱਥੇ ਦੁਬਾਰਾ ਖੜੇ ਆ ਕਿਉਂਕਿ ਉਹ ਹੋਰ ਤੇ ਹੋਰ ਹੋਰ ਤੇ ਹੋਰ ਨਜਾਇਜ਼ ਬਿਲਡਿੰਗਾਂ ਬਣਵਾਣ ਤੋਂ ਰੁਕਦਾ ਨਹੀਂ ਪਿਆ ਅੱਜ ਉਹਨੇ ਸ਼ਹਿਰ ਵਾਲੇ ਏਰੀਆ ਦੀ ਯਹੀ ਤਾਂ ਹੀ ਫੇਰ ਕੇ ਰੱਖ ਦਿੱਤੀ ਹੋਈ ਹੈ ਇੱਕੋ ਇੱਕ ਇੰਸਪੈਕਟਰ ਨਮਨੀਤ ਖੋਕਰ ਮੈਂ ਜ਼ਿਆਦਾ ਕੁਝ ਨਾ ਬੋਲਦਾ ਹਾਂ ਇੱਥੇ ਹੋਰ ਵੀ ਕਈ ਦੁਕਾਨਦਾਰ ਹੈਗੇ ਜ ਕੀ ਅਜ ਹਾਲਾਤ ਕੀ ਮੇਰੇ ਦੋਸਤ ਪ੍ਰੋਟੈਸਟ ਹੈ ਕਿ ਸਾਡੀ ਪਿੰਡੀ ਗਲੀ ਵਿੱਚ ਇੱਕ ਕਿਉਂਕਿ ਸਭ ਨੂੰ ਪਤਾ ਹੈ ਕਿ ਪਿੰਡੀ ਗਲੀ ਕਿੰਨਾ ਕੰਡਸਟਰੀਡ ਏਰੀਆ ਹੈ ਇਹ ਉੱਥੇ ਇੱਕ ਬਿਲਡਿੰਗ ਬਣ ਰਹੀ ਹੈ ਮੈਂ ਨਾਮ ਨਹੀਂ ਲਵਾਉਂਗਾ ਕਾਰਪੋਰੇਸ਼ਨ ਪਤਾ ਹੋ ਜਾਏ ਕਿਹੜੀ ਬਿਲਡਿੰਗ ਹੈ 1 2 3 4th ਫਲੋਰ ਤੱਕ ਉਹ ਪਹੁੰਚ ਚੁੱਕੇ ਹੈ ਔਰ ਜਿਨ੍ਹਾਂ ਦਾ بیس ਕੁਛ ਵੀ ਨਹੀਂ ਹੈ ਕੋਈ ਵੀ ਪਿਲਰ ਕਿਸੇ ਵੇਲੇ ਹਿੱਲ ਸਕਦਾ ਕੋਈ ਉਹ ਬਿਲਡਿੰਗ ਕਿਸੇ ਟਾਈਮ ਵੀ ਗਿਰੇਗੀ ਤਾਂ ਉਹਦੇ ਨਾਲ ਸਾਡੀ ਜਿਹੜੇ ਥੱਲੇ ਦੁਕਾਨਾਂ ਨੇ ਉਹਨਾਂ ਦਾ ਤੇ ਸਾਡੀ ਪਿੰਡੀ ਗਲੀ ਦਾ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ ਔਰ ਅਸੀਂ ਇਸੇ ਵਾਸਤੇ ਸਾਰੇ ਇਕੱਠੇ ਹੋ ਕੇ ਕਮਿਸ਼ਨ ਨੂੰ ਰਿਕਵੈਸਟ ਕਰਾਇਆ ਕਿ ਉਸ ਬਿਲਡਿੰਗ ਦੀ ਉਸਾਰੀ ਜਲਦ ਤੋਂ ਜਲਦ ਰੋਕੀ ਜਾਏ ਤੇ ਸਾਡੇ ਆਮ ਜਨਤਾ ਸਾਡੇ ਦੁਕਾਨਦਾਰਾਂ ਦੀ ਜਾਨ ਮਾਲ ਦੀ ਰਾਖੀ ਕੀ